ਕਿ ਹਰਿਆਣੇ ਨੂੰ ਸੈਂਟਰ ਸਰਕਾਰ ਚੰਡੀਗੜ੍ਹ ਵਿੱਚ ਦਸ ਏਕੜ ਜ਼ਮੀਨ ਦੇ ਰਹੀ ਹੈ ਨਵੀਂ ਵਿਧਾਨ ਸਭਾ ਬਣਾਉਣ ਦੇ ਲਈ, ਜਿਹਦੇ ਬਦਲੇ ਹਰਿਆਣਾ ਚੰਡੀਗੜ੍ਹ ਨੂੰ ਬਾਰਾਂ ਏਕੜ ਜ਼ਮੀਨ ਪੰਚਕੂਲਾ ਦੇ ਵਿੱਚ ਦੇ ਰਿਹਾ। ਇਹ ਸੈਂਟਰ ਸਰਕਾਰ ਦਾ, BJP ਦੀ ਸਰਕਾਰ ਦਾ ਜਿਹੜਾ ਇਹ Punjab ਦੇ ਨਾਲ ਗੁੱਸਾ ਹੈ ਜਾਂ Punjab ਦੇ ਨਾਲ ਉਹਨਾਂ ਦਾ ਸਮੇਂ-ਸਮੇਂ ਦੀਆਂ ਸਰਕਾਰਾਂ ਦਾ, ਅਠਵੰਜਾ ਸਾਲ ਹੋ ਗਏ, ਉੱਨੀ ਸੌ ਛਿਆਹਠ ਦੇ ਵਿੱਚ Punjab ਤੇ ਹਰਿਆਣਾ ਅਲੱਗ ਹੋਏ ਸੀ। ਟੈਂਪਰੇਰੀ ਪੀਰੀਅਡ ਦੇ ਲਈ ਯੂਟੀ ਬਣਾਇਆ ਗਿਆ ਚੰਡੀਗੜ੍ਹ ਨੂੰ ਕਿ ਕੁਝ ਸਮੇਂ ਦੇ ਲਈ ਹਰਿਆਣਾ ਦੀ ਸਾਂਝੀ ਰਾਜਧਾਨੀ Punjab ਨਾਲ ਰਵੇਗੀ ਚੰਡੀਗੜ੍ਹ, ਤੇ ਬਾਅਦ ਵਿੱਚ ਜਿਹੜਾ ਚੰਡੀਗੜ੍ਹ ਆ ਉਹ Punjab ਨੂੰ ਸੌਂਪ ਦਿੱਤਾ ਜਾਵੇਗਾ, ਕਿਉਂਕਿ ਖਰੜ ਦੇ ਬਾਈ ਪਿੰਡਾਂ ਉੱਪਰ ਚੰਡੀਗੜ੍ਹ ਨੂੰ ਬਣਾਇਆ ਗਿਆ ਹੈ। ਤੇ ਅੱਜ ਅਠਵੰਜਾ ਸਾਲ ਹੋ ਗਏ ਹੈ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ Punjab ਬਾਰੇ ਸੋਚਿਆ ਨਹੀਂ। ਸੋਚਣਾ ਤਾਂ ਦੂਰ ਦੀ ਗੱਲ ਹੈ, ਵਿੱਚ ਕਿਤੇ ਨਾ ਕਿਤੇ ਕੋਈ ਇਨੀਸ਼ੀਏਟਿਵ ਉੱਠੇ ਨੇ, ਪਰ ਉਹਨੂੰ ਦੇਖੋ ਮਲਟੀਪਲ ਟਾਈਮਸ ਇਹ ਹੋਇਆ ਕਿ Punjab 'ਚ ਵੀ ਕਾਂਗਰਸ ਹੈ, ਹਰਿਆਣੇ 'ਚ ਵੀ ਕਾਂਗਰਸ ਹੈ ਤੇ ਸੈਂਟਰ 'ਚ ਵੀ ਕਾਂਗਰਸ ਹੈ, ਪਰ ਰਾਜਧਾਨੀ ਨਹੀਂ ਮਿਲੀ ਸਾਨੂੰ। ਸਾਡਾ ਚੰਡੀਗੜ੍ਹ ਸਾਂਝਾ ਹੀ ਰਿਹਾ, ਯੂਟੀ ਬਣੀ ਰਹੀ। ਇਹ ਵੀ ਹੋਇਆ ਚੌਦਾਂ ਤੋਂ ਸਤਾਰਾਂ ਤੱਕ ਕਿ ਇੱਥੇ ਭਾਈਵਾਲਤਾ ਦੀ BJP ਤੇ ਅਕਾਲੀ ਦਲ ਦੀ ਸੀ, ਹਰਿਆਣਾ ਵੀ BJP ਸੀ, ਸੈਂਟਰ ਵੀ BJP ਸੀ। ਫਿਰ ਵੀ ਇਹ ਹੋਇਆ ਕਿ ਇਹਦੇ ਉੱਤੇ ਕੋਈ ਮੁੱਦੇ ਤੇ ਕਿਸੇ ਨੇ ਆਵਾਜ਼ ਨਹੀਂ ਚੱਕੀ ਕਿ ਚੰਡੀਗੜ੍ਹ Punjab ਦੀ ਜ਼ਮੀਨ ਹੈ, ਚੰਡੀਗੜ੍ਹ Punjab ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ। ਤੇ ਜਦੋਂ ਤੁਹਾਡੀ ਗੱਲ ਹੀ ਇਹ ਹੋਈ ਸੀ ਕਿ ਟੈਂਪਰੇਰੀ ਪੀਰੀਅਡ ਲਈ, ਜਿਵੇਂ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਦੋ ਹਜ਼ਾਰ ਚੌਦਾਂ 'ਚ ਆਂਧਰਾ ਪ੍ਰਦੇਸ਼ ਤੋਂ ਤੇਲੰਗਾਨਾ ਅਲੱਗ ਹੋਇਆ, ਤਾਂ ਤੇਲੰਗਾਨਾ ਲਈ ਇਹ ਫੈਸਲਾ ਲਿਆ ਗਿਆ ਕਿ ਹੈਦਰਾਬਾਦ ਨੂੰ ਤੇਲੰਗਾਨਾ ਨੂੰ ਦੇ ਦਿੱਤਾ ਜਾਊਗਾ ਤੇ ਅਮਰਾਵਤੀ ਨਾਮ ਦੀ ਨਵੀਂ ਜਿਹੜੀ ਨਵੀਂ ਰਾਜਧਾਨੀ ਹੈ ਉਹ ਆਂਧਰਾ ਪ੍ਰਦੇਸ਼ ਨੂੰ ਦੇ ਦਿੱਤੀ ਜਾਊਗੀ। ਇਸੇ ਸਾਲ ਦੇ ਵਿੱਚ ਪੰਦਰਾਂ ਹਜ਼ਾਰ ਕਰੋੜ ਰੁਪਇਆ ਅਮਰਾਵਤੀ ਨੂੰ ਰਾਜਧਾਨੀ ਬਣਾਉਣ ਲਈ ਮੋਦੀ ਸਾਹਿਬ ਨੇ ਆਂਧਰਾ ਪ੍ਰਦੇਸ਼ ਨੂੰ ਦਿੱਤਾ ਹੈ ਤੇ ਪੰਜਾਹ ਹਜ਼ਾਰ ਕਰੋੜ ਦੀ ਕਮਿਟਮੈਂਟ ਅਗਲੇ ਦਸ ਸਾਲਾਂ ਦੇ ਵਿੱਚ। ਜੇ ਤੁਸੀਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਕੁਝ ਸਾਲਾਂ ਦੇ ਵਿੱਚ ਆਂਧਰਾ ਪ੍ਰਦੇਸ਼ ਨੂੰ ਦਸ ਹਜ਼ਾਰ ਕਰੋੜ ਰੁਪਇਆ ਤੇ ਚਾਲੀ ਪੰਜਾਹ ਪੰਤਾਲੀ ਪੰਜਾਹ ਹਜ਼ਾਰ ਕਰੋੜ ਦੀ ਕਮਿਟਮੈਂਟ ਕਰ ਸਕਦੇ ਹੋ, ਤੇ ਅਠਵੰਜਾ ਸਾਲ ਹੋ ਗਏ, Punjab ਦੀ ਨਾਲ ਕੀਤੀ ਕਮਿਟਮੈਂਟ ਕਿੱਧਰ ਗਈ ਕਿ ਜਿਹੜੀ ਤੁਸੀਂ ਕਿਹਾ ਸੀ ਕਿ ਚੰਡੀਗੜ੍ਹ Punjab ਦਾ ਰਹੇਗਾ? ਬਲਕਿ ਤੁਸੀਂ ਤਾਂ ਇੱਕ ਹੁਣ ਨਵਾਂ ਫੈਸਲਾ ਲੈ ਲਿਆ ਕਿ ਜਦੋਂ ਦਸ ਏਕੜ ਉੱਤੇ ਹਰਿਆਣੇ ਦੀ ਨਵਾਂ ਨਵੀਂ ਵਿਧਾਨ ਸਭਾ ਬਣੀ ਗਈ, ਫਿਰ ਤਾਂ ਪੱਕਾ ਅਧਿਕਾਰ ਹਰਿਆਣੇ ਦਾ ਚੰਡੀਗੜ੍ਹ ਤੇ ਹੋ ਜਾਂਦਾ ਹੈ। ਨੰਬਰ ਦੋ ਉੱਪਰ ਹਰਿਆਣੇ ਦੇ ਲੋਕਾਂ ਨੂੰ ਵੀ ਚੰਡੀਗੜ੍ਹ ਆਉਣਾ ਸੌਖਾ ਨਹੀਂ ਆ, ਬਹੁਤ ਦੂਰ ਪੈਂਦਾ। ਕਰਨਾਲ ਦੇ ਲਾਗੇ ਤਾਗੇ ਕੋਈ ਨਾ ਕੋਈ ਰਾਜਧਾਨੀ ਹਰਿਆਣੇ ਦੇ ਲੋਕਾਂ ਲਈ ਬਣਾਈ ਜਾ ਸਕ ਬਣਾਈ ਜਾ ਸਕਦੀ ਹੈ। ਤੇ ਇਹ ਜਿਹੜਾ Punjab ਦੇ ਹੱਕਾਂ ਤੇ ਡਾਕਾ ਹੈ, ਅਸੀਂ ਜੁਡੀਸ਼ਰੀ ਕੋਲ, ਕੋਰਟ 'ਚ ਜਾਵਾਂਗੇ। ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਧਰਨੇ ਦੇਣੇ ਪਏ, ਜੋ ਕਰਨਾ ਪਿਆ ਅਸੀਂ ਕਰਾਂਗੇ। ਚੰਡੀਗੜ੍ਹ ਸਾਡਾ ਹੈ, ਚੰਡੀਗੜ੍ਹ Punjab ਦਾ ਹੈ, ਚੰਡੀਗੜ੍ਹ ਉੱਪਰ ਸਿਰਫ Punjab ਦਾ ਹੱਕ ਹੈ। ਇਹ ਇੱਕ ਡੈਮੋਕ੍ਰੈਟਿਕ ਕੰਟਰੀ ਹੈ। ਸ਼ਰੇਆਮ ਸ਼ਰੇਆਮ ਕੱਲਾ Punjab ਇਹ ਸੂਬਾ ਕੀ Punjab ਦੀ, ਸਾਡੇ Punjab ਦੀ, ਸਾਡੇ ਪੰਜਾਬੀਆਂ ਦੀ ਇਹ ਗਲਤੀ ਹੈ ਕਿ ਅਸੀਂ ਪੰਜਾਬੀਆਂ ਨੇ ਸੈਕਰੀਫਾਈਸ ਕੀਤੇ ਨੇ ਸਾਡੇ ਦੇਸ਼ ਦੀ ਖਾਤਰ? ਕੀ Punjab ਦੀ ਇਹ ਗਲਤੀ ਹੈ ਕਿ ਪੰਜਾਬੀਆਂ ਨੇ ਦੇਸ਼ ਦਾ ਔਖੇ ਸਮੇਂ ਵਿੱਚ ਢਿੱਡ ਭਰਿਆ ਆਪਣੀਆਂ ਜ਼ਮੀਨਾਂ ਦੇ ਪਾਣੀ ਦੇ ਪੱਧਰ ਨੂੰ ਥੱਲੇ ਲਿਜਾ ਕੇ, ਦੋ ਫਸਲਾਂ ਨੂੰ ਬਾਰ-ਬਾਰ ਬੀਜ ਕੇ ਆਪਣੀ ਜ਼ਮੀਨ ਬੰਜਰ ਕੀਤੀ ਹੈ? ਸੋ ਸੈਂਟਰ ਸਰਕਾਰ ਨੂੰ ਅਸੀਂ Punjab ਵੱਲੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹ ਲੋਕਤੰਤਰਿਕ ਦੇਸ਼ ਦੇ ਵਿੱਚ Punjab ਨਾਲ ਕੀ ਹੋ ਰਿਹਾ ਹੈ? ਆਂਧਰਾ ਪ੍ਰਦੇਸ਼ ਦੇ ਵਿੱਚ ਤੁਸੀਂ ਕੀ ਕਰ ਰਹੇ ਹੋ, Punjab ਵਿੱਚ ਤੁਸੀਂ ਕੀ ਕਰ ਰਹੇ ਹੋ? ਕੀ ਕਿਸਾਨਾਂ ਨੇ ਜਿਹੜਾ ਤੁਹਾਡਾ ਐਮਐਸਪੀ ਵਾਲਾ ਫੈਸਲਾ ਵਾਪਸ ਕਰਵਾ ਲਿਆ, ਤੁਹਾਨੂੰ ਉਸ ਗੱਲ ਉੱਪਰ ਗੁੱਸਾ ਹੈ? ਜਾਂ Punjab ਦੇ ਲੋਕ ਹੱਕ ਸੱਚ ਲਈ ਬੋਲਦੇ ਨੇ, ਖੜਦੇ ਨੇ, ਧੱਕਾ ਨਹੀਂ ਹੋਣ ਦਿੰਦੇ, ਤੁਹਾਨੂੰ ਪੰਜਾਬੀਆਂ ਨਾਲ ਉਸ ਗੱਲ ਦਾ ਗੁੱਸਾ ਕਿ ਇਹ ਗੋਡਿਆਂ ਪਰਨੇ ਕਿਉਂ ਨਹੀਂ ਬਹਿੰਦੇ, ਇਹ ਸਿਰ ਝੁਕਾ ਕੇ ਗੱਲ ਕਿਉਂ ਨਹੀਂ ਕਰਦੇ, ਇਹ ਸਾਰੇ ਦੇਸ਼ ਲਈ ਇੱਕ ਜੋਤ ਦੀ ਤਰ੍ਹਾਂ, ਇੱਕ ਸੇਧ ਦੇਣ ਦੀ ਤਰ੍ਹਾਂ ਕੰਮ ਕਰਦੇ ਨੇ, ਕਿ ਪੰਜਾਬੀਆਂ ਨਾਲ ਕੇਂਦਰ ਸਰਕਾਰ ਨੂੰ ਇਸ ਗੱਲ ਦਾ ਗੁੱਸਾ ਹੈ? ਸੋ ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਅਸੀਂ ਜੁਡੀਸ਼ਰੀ ਕੋਲ, ਕੋਰਟ ਕੋਲ ਜਾਵਾਂਗੇ, ਇਨਸਾਫ ਦੀ ਗੱਲ ਕਰਾਂਗੇ। ਚੰਡੀਗੜ੍ਹ ਦੇ ਵਿੱਚ ਬਿਲਕੁਲ ਵੀ ਹਰਿਆਣੇ ਦੀ ਵਿਧਾਨ ਸਭਾ ਨਹੀਂ ਬਣਨੀ ਚਾਹੀਦੀ। ਦਸ ਏਕੜ ਦੇ ਵਿੱਚ ਤੁਸੀਂ ਜੇ ਬਾਰਾਂ ਏਕੜ ਪੰਚਕੂਲਾ 'ਚ ਦੇ ਰਹੇ ਹੋ ਤਾਂ ਪੰਚਕੂਲਾ 'ਚ ਹੀ ਬਣਾ ਦਿਓ ਵਿਧਾਨ ਸਭਾ। ਸੋ ਇਹ ਜਿਹੜੀ ਗੱਲ ਉੱਤੇ ਹੈ, Punjab ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਰਾਜਪਾਲ ਜੀ ਨੂੰ ਖੱਤ ਵੀ ਲਿਖਿਆ ਗਿਆ, ਉਹ ਮਿਲਣ ਵੀ ਜਾ ਰਹੇ ਨੇ ਤੇ ਅਸੀਂ ਇਸ ਚੀਜ਼ ਦੀ ਨਿੰਦਿਆ ਕਰਦੇ ਹਾਂ। ਪੰਜਾਬੀ ਅਸੀਂ ਨਿੰਦਿਆ ਕਰਦੇ ਹਾਂ, Punjab ਦੇ ਲੋਕ, Punjab ਦੀ ਸਰਕਾਰ, Punjab ਦੇ ਮੁੱਖ ਮੰਤਰੀ ਇਸ ਗੱਲ ਦੀ ਸਖਤ ਰੂਪ ਦੇ ਵਿੱਚ ਨਿੰਦਿਆ ਕਰਦੇ ਹਾਂ ਤੇ ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਾਂਗੇ ਕਿ ਕਿਸੇ ਵੀ ਸਰਕਾਰ ਨੇ, ਨਾ ਸੂਬੇ ਦੀਆਂ ਸਰਕਾਰਾਂ ਨੇ, ਨਾ ਕੇਂਦਰ ਦੀਆਂ ਸਰਕਾਰਾਂ ਨੇ ਅਠਵੰਜਾ ਸਾਲਾਂ ਦੇ ਵਿੱਚ ਉੱਨੀ ਸੌ ਛਿਆਹਠ ਦੇ ਵਿੱਚ ਹੋਏ ਸਮਝੌਤੇ ਉੱਤੇ ਗੌਰ ਨਹੀਂ ਕੀਤੀ ਕਿ ਚੰਡੀਗੜ੍ਹ Punjab ਦਾ ਹੈ ਜੀ। ਸੋ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਉੱਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ।
ਮੈਮ, ਅਗਲਾ ਇਸ਼ੂ ਬਹੁਤ ਬਹੁਤ ਕਾਫੀ ਸਮੇਂ ਤੋਂ ਉੱਠਦਾ ਆ ਰਿਹਾ ਹੈਗਾ। ਹੁਣ ਤਾਂ ਜ਼ਮੀਨ ਵੀ ਜਿਹੜੀ ਹੈਗੀ ਉਹ ਦੇ ਦਿੱਤੀ ਗਈ ਹੈ, ਤੇ ਹੁਣ ਤੁਹਾਨੂੰ ਲੱਗ ਰਿਹਾ ਕਿ ਹੁਣ ਇਹਦਾ ਟਾਈਮ ਕਿ ਹੁਣ ਹੁਣ ਕੋਰਟ ਜਾਣ ਦਾ ਫਾਇਦਾ ਜਾਂ ਕਿਤੇ ਹੋਰ ਜਾਣ ਦਾ ਫਾਇਦਾ?
ਪਰਿਆਵਰਨ ਕਲੀਅਰੈਂਸ ਵੀ ਮਿਲ ਗਈ ਹੈਗੀ ਆ।
ਮੈਮ, ਸਿਰਫ ਉਹੀ ਰੁਕੀ ਹੋਈ ਸੀ, ਉਹ ਉਹਨਾਂ ਨੇ ਕਲੀਅਰ ਕਰ ਦਿੱਤੀ ਹੈ।
ਦੇਖੋ, ਇਹ ਸਾਰੀਆਂ ਜਦੋਂ ਲਗਾਤਾਰ Punjab ਪ੍ਰਤੀ ਸਾਜ਼ਿਸ਼ਾਂ ਹੋ ਰਹੀਆਂ ਹੋਣ, ਡੈਮੋਕ੍ਰੈਟਿਕ ਸਿਸਟਮ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਹੋਣ, ਡਿਕਟੇਟਰਸ਼ਿਪ ਚਲਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਹੋਣ, ਸਮੇਂ-ਸਮੇਂ ਸਿਰ ਮੁੱਖ ਮੰਤਰੀ ਸਾਹਿਬ Bhagwantmann ਜੀ ਨੇ ਇਸ ਗੱਲ ਦੀ ਨਿੰਦਿਆ ਕੀਤੀ ਹੈ, ਇਸ ਗੱਲ ਦੇ ਖਿਲਾਫ ਆਵਾਜ਼ ਚੱਕੀ ਹੈ, ਵਿਧਾਨ ਸਭਾ ਦੇ ਵਿੱਚ ਸਖਤ ਰੂਪ ਦੇ ਵਿੱਚ ਇਹਦੇ ਖਿਲਾਫ ਆਵਾਜ਼ ਚੱਕੀ ਗਈ ਹੈ। ਪਰ ਅਸੀਂ ਕੋਰਟ ਦੇ ਵਿੱਚ ਜਾਵਾਂਗੇ, ਇਸ ਗੱਲ ਉੱਤੇ ਮਸਲੇ ਤੇ ਗੱਲ ਰੱਖਾਂਗੇ ਕਿ ਸਾਰੇ ਦੇਸ਼ ਦੇ ਵਿੱਚ ਅਲੱਗ ਤਰੀਕੇ ਦੇ ਕਾਨੂੰਨ ਚੱਲਦੇ ਨੇ, ਕਿਸੇ ਸੂਬੇ ਦੇ ਵਿੱਚੋਂ ਕੋਈ ਨਵਾਂ ਸੂਬਾ ਨਿਕਲਦਾ ਉਹਨੂੰ ਰਾਜਧਾਨੀ ਦੇ ਰੂਲ ਅਲੱਗ ਨੇ, ਪਰ Punjab ਜਿਹਨੇ ਦੇਸ਼ ਲਈ ਸੈਕਰੀਫਾਈਸ ਕੀਤੇ ਨੇ, Punjab ਜਿਹੜਾ ਹਮੇਸ਼ਾ ਦੇਸ਼ ਦੀ ਸੇਵਾ ਖਾਤਰ ਆਪਣੀ ਜਾਨ ਵਾਰਨ ਤੇ ਗਿਆ ਹੈ, ਉਹਨਾਂ ਨੂੰ ਰਾਜਧਾਨੀ ਦੇਣ ਲੱਗੇ ਸਮੇਂ-ਸਮੇਂ ਦੀਆਂ ਕੇਂਦਰ ਸਰਕਾਰਾਂ ਤੇ ਖਾਸ ਕਰਕੇ ਹੁਣ ਵਾਲੀ ਕੇਂਦਰ ਸਰਕਾਰ BJP ਸਰਕਾਰ ਦੀ ਤਾਂ ਹੱਦ ਹੀ ਹੋ ਗਈ ਹੈ। ਅਸੀਂ ਇਸ ਗੱਲ ਉੱਤੇ, ਇਹਨਾਂ ਆਪਣੇ ਮੁੱਦਿਆਂ ਉੱਤੇ ਕੋਰਟ ਵਿੱਚ ਜ਼ਰੂਰ ਜਾਵਾਂਗੇ ਜੀ।
ਮੈਡਮ, ਤੁਹਾਡਾ ਕੋਰਟ 'ਚ ਰੁਖ ਕੀ ਹੋਊਗਾ? ਕੀ ਗਲਤ ਕੀ ਕੀਤਾ ਸੈਂਟਰ ਗਵਰਨਮੈਂਟ ਨੇ? ਕੀ ਜ਼ਮੀਨ ਦੇਣਾ ਗਲਤ ਹੈ, ਕੀ ਵਿਧਾਨ ਸਭਾ ਬਣਾਉਣਾ ਗਲਤ ਹੈ, ਜਾਂ ਤੁਹਾਨੂੰ ਚੰਡੀਗੜ੍ਹ ਚਾਹੀਦਾ ਹੈ? ਤੁਸੀਂ ਤੁਹਾਡਾ ਪੁਆਇੰਟ ਕੀ ਹੋਊਗਾ ਸੁਪਰੀਮ ਕੋਰਟ ਜਾਣ ਦਾ?
ਨਹੀਂ, ਮੈਂ ਤੁਹਾਡੇ ਕੋਲ ਹੁਣ ਇੰਨਾ ਸਮਾਂ ਲਗਾਇਆ ਇਸ ਮੁੱਦੇ ਨੂੰ ਰੱਖਣ ਉੱਤੇ ਕਿ Punjab
ਨਹੀਂ, ਤੁਸੀਂ ਕੋਈ ਟੈਕਨੀਕਲੀ ਗਲਤੀ ਨਹੀਂ ਦੱਸੀ ਕੋਈ ਵੀ। ਤੁਸੀਂ ਕਿਹਾ ਕਿ ਸੈਂਟਰ ਗਵਰਨਮੈਂਟ ਉਹਨਾਂ ਨੂੰ ਜ਼ਮੀਨ ਦੇ ਰਹੀ ਹੈ। ਟੈਕਨੀਕਲ ਗਲਤ ਕੀ ਹੈ ਜੀ? ਤੁਸੀਂ ਸੁਪਰੀਮ ਕੋਰਟ 'ਚ ਕੋਈ ਟੈਕਨੀਕਲ ਗਲਤੀ ਲੈ ਕੇ ਜਾਓਗੇ ਨਾ?
ਨਹੀਂ, ਦੇਖੋ, ਜੇ ਅੱਜ ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਹਰਿਆਣਾ ਦੀ ਸਾਂਝੀ ਰਾਜਧਾਨੀ ਬਣਾਇਆ ਗਿਆ ਸੀ, ਯੂਟੀ ਬਣਾਇਆ ਗਈ, ਉਸ ਟਾਈਮ ਇਹ ਗੱਲ ਕੀਤੀ ਗਈ ਸੀ ਕਿ ਇਹ ਸਿਰਫ ਟੈਂਪਰੇਰੀ ਹੈ, ਕਿ ਸਮੇਂ ਨਾਲ ਹਰਿਆਣਾ ਦੀ ਰਾਜਧਾਨੀ ਆਪਣੀ ਬਣ ਜਾਵੇਗੀ, Punjab ਚੰਡੀਗੜ੍ਹ Punjab ਕੋਲ ਹੀ ਰਹੇਗਾ। ਪਰ ਅੱਜ ਅਠਵੰਜਾ ਸਾਲ ਹੋ ਗਏ, ਚੰਡੀਗੜ੍ਹ Punjab ਨੂੰ ਤਾਂ ਕੀ ਦੇਣਾ ਸੀ, ਉੱਥੇ ਹੁਣ ਉਹਨਾਂ ਦੀ ਨਵੀਂ ਵਿਧਾਨ ਸਭਾ ਬਣਾਉਣ ਲੱਗੇ ਨੇ ਦਸ ਏਕੜ ਦੇ ਵਿੱਚ, ਤਾਂ ਫਿਰ ਇਹਦਾ ਮਤਲਬ ਤਾਂ ਪੱਕਾ ਦਾਅਵਾ ਹੀ ਬੋਲਿਆ ਜਾ ਰਿਹਾ ਹਰਿਆਣੇ ਦਾ। ਸੋ ਇਹ ਸਾਰੀਆਂ ਗੱਲਾਂ ਨਾਲ ਇੱਕ ਜਿਹੜੀ ਕੇਂਦਰ ਸਰਕਾਰ ਦੀ Punjab ਪ੍ਰਤੀ, ਪੰਜਾਬੀਆਂ ਪ੍ਰਤੀ ਬੇਰੁਖੀ ਹੈ, ਪੰਜਾਬੀਆਂ ਪ੍ਰਤੀ ਮੈਂ ਤਾਂ ਕਹੂੰਗੀ ਕਿ ਨਫ਼ਰਤ ਵਾਲੀ ਭਾਵਨਾ, ਜਿਹੜਾ ਤੁਸੀਂ ਸਾਨੂੰ ਚੰਡੀਗੜ੍ਹ ਦਾ ਕਦੋਂ ਦਾ ਸੀ ਇਸ ਗੱਲ ਉੱਤੇ ਸਾਰਾ Punjab ਇਸ ਗੱਲ ਦੀ ਗੱਲ ਰੱਖ ਰਿਹਾ ਕੇਂਦਰ ਦੀ ਸਰਕਾਰ ਨੂੰ, ਖੁਦ ਨੂੰ ਕਿਹੜਾ ਉਹਨਾਂ ਨੂੰ ਪਤਾ ਨਹੀਂ ਹੈ। ਸੋ ਇਹ ਡੈਮੋਕ੍ਰੈਟਿਕ ਸਿਸਟਮ ਦਾ ਇੱਕ ਘਾਣ ਹੈ, ਹੋਰ ਕੁਝ ਨਹੀਂ ਹੈ।
ਇੱਕ BJP ਦੇ ਆਗੂ ਨੇ ਕੁਝ ਦਿਨ ਪਹਿਲਾਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕਹਿੰਦੇ ਕਿ ਆਰਟੀਆਈ ਚੈੱਕ ਕੀਤੀ, ਪਤਾ ਲੱਗਿਆ ਕਿ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ ਕਿਤੇ ਵੀ ਆਫੀਸ਼ੀਅਲ ਤੌਰ ਤੇ ਚੰਡੀਗੜ੍ਹ ਕੈਪੀਟਲ ਨਹੀਂ ਰੱਖੀ ਗਈ Punjab ਦੀ।
Punjab
ਅਸੀਂ ਉਸ ਤੇ ਵੀ ਸਵਾਲ ਚੁੱਕ ਰਹੇ ਹਾਂ ਕਿ ਇਹ ਵੀ ਲੜਾਈ ਲੜੋਗੇ ਕਿ ਜੇ ਆਫੀਸ਼ੀਅਲ ਤੌਰ ਤੇ ਕਿਸੇ ਗੈਜ਼ਟ 'ਚ ਜਿਹੜਾ ਚੰਡੀਗੜ੍ਹ ਦਾ ਨਾਂ ਹੀ ਨਹੀਂ ਹੈਗਾ ਕਿ Punjab ਦੀ ਕੈਪੀਟਲ ਹੈ, ਉਹਦੇ ਲਈ ਵੀ ਲੜਾਈ ਲੜੋਗੇ?
ਨਹੀਂ, Punjab ਦੀ ਕੈਪੀਟਲ ਤੇ ਕਿਉਂ ਨਹੀਂ ਹੈਗਾ? ਯੂਟੀ ਬਣਾਇਆ ਹੋਇਆ, ਦੋ ਸੂਬਿਆਂ ਦੀ ਕੈਪੀਟਲ ਉਸ ਟਾਈਮ ਬਣਾਇਆ ਸੀਗਾ, ਪਰ ਨਾਲ ਹੀ ਜਿਵੇਂ ਮੈਂ ਕਿਹਾ ਵੀ ਇਹ ਵੀ ਗੱਲ ਕੀਤੀ ਗਈ ਸੀ ਕਿ ਇਹ ਚੰਡੀਗੜ੍ਹ ਹੌਲੀ ਸੋਲੀ ਪੂਰਨ ਰੂਪ ਦੇ ਵਿੱਚ ਯੂਟੀ ਦਾ ਇਹਦਾ ਸਟੇਟਸ ਖਤਮ ਕਰ ਦਿੱਤਾ ਜਾਊਗਾ ਤੇ ਇਹ Punjab ਨੂੰ ਦੇ ਦਿੱਤਾ ਜਾਊਗਾ। ਇਹ ਤੇ ਗੱਲ ਕਰਦੀ ਰਹੇ ਆ ਨਾ, ਚਾਹੇ ਰਜੀਵ ਲੌਂਗੋਵਾਲ ਜਿਹੜਾ ਅਕਾਰਡ ਹੋਇਆ ਸੀ ਉਸ ਟਾਈਮ ਵੀ ਇਹ ਗੱਲ ਹੋਈ ਸੀ, ਮੁੜ ਕੇ ਉਹ ਗੱਲ ਰਫਾ ਦਫਾ ਹੋ ਗਈ। ਸੋ ਇਹ ਗੱਲ ਕਦੇ ਪੂਰੀ ਹੋਈ ਨਹੀਂ ਪਾਈ। ਗੱਲਾਂ ਤੇ ਇਹਦੇ ਬਾਰੇ ਬਹੁਤ ਚੱਲੀਆਂ, ਪਰ ਕਿਸੇ ਨੇ ਪੂਰੇ ਤਰੀਕੇ ਨਾਲ ਇਨੀਸ਼ੀਏਟਿਵ ਨਹੀਂ ਲਿਆ, ਕਿਸੇ ਵੀ ਸਰਕਾਰ ਨੇ, ਚਾਹੇ ਸੂਬੇ ਦੀਆਂ ਸਰਕਾਰਾਂ ਬਣਦੀਆਂ ਰਹੀਆਂ। ਬਾਕੀ ਹੁਣ ਤੇ ਜੇ ਕਿਸੇ ਨੇ ਕੋਈ ਗੱਲਾਂ ਇਹੋ ਜਿਹੀਆਂ ਕਰਨੀਆਂ ਹੀ ਨੇ ਤਾਂ ਜਿਹੜੇ ਮਰਜ਼ੀ ਪੁਆਇੰਟ ਚੱਕੀ ਚੱਲੋ ਕਿ ਆਹ ਹੱਕ ਨੇ, ਇਹਦੇ ਵਿੱਚ ਟੈਕਨੀਕਲ ਗੱਲ ਨਹੀਂ ਹੈ। ਟੈਕਨੀਕਲ ਗੱਲ ਕਿਉਂ ਨਹੀਂ ਹੈ ਜਦੋਂ Punjab ਹੈ ਹੀ ਸਾਡਾ? Punjab, ਚੰਡੀਗੜ੍ਹ Punjab ਦੀ ਰਾਜਧਾਨੀ ਹੈ, Punjab ਦਾ ਹੀ ਹਿੱਸਾ ਹੈ, ਤੇ ਇਹਦੇ ਵਿੱਚ ਹੋਰ ਟੈਕਨੀਕਲ ਗੱਲ ਕਿਹੜੀ ਹੈ? ਬਾਈ ਪਿੰਡ ਖਰੜ ਦੇ ਗਏ ਨੇ ਉਹਦੇ ਵਿੱਚ ਚੰਡੀਗੜ੍ਹ ਬਣਾਉਣ ਦੇ ਲਈ, ਹੋਰ ਕਿਹੜੀਆਂ ਟੈਕਨੀਕਲ ਗੱਲਾਂ ਚਾਹੀਦੀਆਂ ਨੇ ਦੱਸੋ? Punjab ਦਾ ਹੱਕ ਮਾਰਨ ਵਾਲੀ ਗੱਲ ਹੀ ਹੈ ਨਾ ਜੇ ਆਪਾਂ ਟੈਕਨੀਕਲਿਟੀ ਵੱਲ ਜਾਂਦੇ ਹਾਂ। ਕਿੰਨੇ ਵਾਰੀ ਬਿਆਨ ਆਏ ਨੇ, ਕਿੰਨੇ ਹੀ ਸਮੇਂ-ਸਮੇਂ ਸਿਰ ਸਮਝੌਤੇ ਹੁੰਦੇ ਰਹੇ ਨੇ। ਉੱਨੀ ਸੌ ਛਿਆਹਠ ਦੇ ਵਿੱਚ ਵੀ ਕੀ ਗੱਲ ਹੋਈ ਸੀ ਜੀ?
Punjab ਯੂਨੀਵਰਸਿਟੀ ਦੇ ਵਿਚਕਾਰ ਜੇ ਸਨੇਟ ਇਲੈਕਸ਼ਨ ਬਹਾਲ ਕਰਨ ਦੀ ਮੰਗ ਨੂੰ ਲੈ ਕੇ ਛਾਤਰ ਪ੍ਰਦਰਸ਼ਨ ਕਰ ਰਹੇ ਸੀ, ਉੱਥੇ ਲਾਠੀ ਚਾਰਜ ਹੋਇਆ, ਦਸ ਦੇ ਅ, ਕਰੀਬ ਛਾਤਰ ਅ, ਜ਼ਖਮੀ ਹੋਏ ਨੇ।
ਹਾਂਜੀ, ਦੇਖੋ, ਇਸ ਮਸਲੇ ਨੂੰ ਵੀ ਲੈ ਕੇ ਮੁੱਖ ਮੰਤਰੀ ਸਾਹਿਬ ਉਪ ਰਾਸ਼ਟਰਪਤੀ ਜੀ ਨੂੰ ਚਿੱਠੀ ਲਿਖੀ ਹੈ। ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਕਿ ਸੈਨੇਟ ਭੰਗ ਕਰਨਾ ਇਹ ਸਾਰੇ ਦਾ ਸਾਰਾ ਡੈਮੋਕ੍ਰੈਟਿਕ ਸਿਸਟਮ ਨੂੰ, ਦੇਸ਼ ਦੇ ਨੂੰ ਖਤਮ ਕਰਨ ਦੀਆਂ ਗੱਲਾਂ ਨੇ। ਜਦੋਂ ਲੋਕਤੰਤਰਿਕ ਸਿਸਟਮ ਪੂਰੇ ਦਾ ਪੂਰਾ ਕੰਟਰੋਲ ਕਰਨਾ, ਕਿਉਂਕਿ ਚੰਡੀਗੜ੍ਹ 'ਚ ਨਾ ਮੇਅਰ ਰਿਹਾ ਨਾ ਐਮਪੀ ਰਿਹਾ ਭਾਜਪਾ ਸਰਕਾਰ ਦਾ, ਕਿਤੇ ਨਾ ਕਿਤੇ ਚੰਡੀਗੜ੍ਹ ਦੇ ਲੋਕਾਂ ਤੇ ਵੀ ਹਰ ਤਰੀਕੇ ਦੀ ਨਾਰਾਜ਼ਗੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ, ਇਹ ਭਾਜਪਾ ਦਾ ਤਾਨਾਸ਼ਾਹ ਰਵੱਈਆ ਜਿਹੜਾ Punjab ਪ੍ਰਤੀ, ਦੇਸ਼ ਪ੍ਰਤੀ, ਜਿੱਥੇ ਵੀ ਭਾਜਪਾ ਦੀ ਸਰਕਾਰ ਨਹੀਂ ਹੈਗੀ ਜਾਂ ਜਿਹੜਾ ਵੀ ਸੂਬਾ ਇਹਨਾਂ ਨੂੰ ਸੱਚ ਹੱਕ ਦੀ ਗੱਲ ਕਰਦਾ, ਉੱਥੇ ਇਹ ਆਪਣੇ ਅਧਿਕਾਰਾਂ ਦੀ ਜਿਹੜੀ ਦੁਰਵਰਤੋਂ ਕਰਕੇ ਸੂਬੇ ਦੇ ਅਧਿਕਾਰਾਂ ਨੂੰ ਖਤਮ ਕਰਦੇ ਨੇ।
ਮੈਡਮ, ਜਦੋਂ ਹਰਿਆਣਾ ਨੂੰ ਜ਼ਮੀਨ ਦੇਣ ਦੀ ਗੱਲ ਸਟਾਰਟ ਹੋਈ ਸੀ ਤਾਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਸੀਐਮ Bhagwantmann ਨੇ ਵੀ ਐਲਾਨ ਕੀਤਾ ਸੀ ਅਸੀਂ ਵੀ ਜ਼ਮੀਨ ਲਵਾਂਗੇ। ਈਵਨ ਕਿ ਉਹਨਾਂ ਨੇ ਟਵੀਟ ਕਰਕੇ ਪਲੱਸ ਡਿਮਾਂਡ ਵੀ ਕੀਤੀ ਸੀਗੀ ਕਿ ਸਾਨੂੰ ਵੀ ਦਸ ਏਕੜ ਜ਼ਮੀਨ ਦਿੱਤੀ ਜਾਵੇ ਤਾਂ ਕਿ ਅਸੀਂ ਵੀ ਆਪਣੀ ਵਿਧਾਨ ਸਭਾ ਨਵੀਂ ਬਣਾ ਸਕੀਏ। ਹੁਣ ਸਟੈਂਡ ਕੀ ਹੈ ਆਮ ਆਦਮੀ ਪਾਰਟੀ ਦਾ? ਕੀ ਉਹ ਸਟੈਂਡ ਤੋਂ ਵਾਪਸ ਹੈ ਜਾਂ ਨਹੀਂ ਹੈ?
ਦੇਖੋ, ਜਿਹੜੇ ਮੁੱਦੇ ਮੁੱਖ ਮੰਤਰੀ ਸਾਹਿਬ ਦੇ ਤੌਰ ਤੇ ਆਉਣਗੇ, ਉਹਨਾਂ ਵੱਲੋਂ ਆਉਣਗੇ, ਉਹ ਤੇ ਮੁੱਖ ਮੰਤਰੀ ਸਾਹਿਬ ਦੱਸ ਸਕਦੇ ਨੇ। ਪਰ ਸਾਡਾ ਇਹ ਸਟੈਂਡ ਕਲੀਅਰ ਹੈ ਕਿ ਚੰਡੀਗੜ੍ਹ Punjab ਦਾ ਹੈ, Punjab ਦਾ ਹੀ।
ਨਹੀਂ ਨਹੀਂ, ਤੁਸੀਂ ਜ਼ਮੀਨ ਲੈਣਾ ਚਾਹੁੰਦੇ ਹੋ ਵਿਧਾਨ ਸਭਾ ਸੇ, Punjab ਲੈਣਾ ਚਾਹੁੰਦਾ ਜਾਂ ਨਹੀਂ?
ਦੇਖੋ, ਸਾਨੂੰ ਤਾਂ ਭਾਵੇਂ ਅਸੀਂ ਤਾਂ ਸਾਰਾ ਚੰਡੀਗੜ੍ਹ ਲੈਣਾ ਚਾਹੁੰਦੇ ਹਾਂ, ਅਸੀਂ ਇਕੱਲੀ ਜ਼ਮੀਨ ਤੋਂ, ਚੰਡੀਗੜ੍ਹ ਹੈ ਹੀ ਸਾਡਾ, ਸਾਡਾ ਚੰਡੀਗੜ੍ਹ ਪੂਰੇ ਦਾ ਪੂਰਾ ਚੰਡੀਗੜ੍ਹ ਸਾਡਾ, ਅਸੀਂ ਕੋਈ ਥੋੜ੍ਹੀ ਜ਼ਮੀਨ ਨਹੀਂ। ਤੇ ਅਸੀਂ ਪਹਿਲੇ ਦਿਨ ਤੋਂ ਹੀ ਇਸ ਗੱਲ ਉੱਤੇ Punjab ਆਪਣੀ ਗੱਲਬਾਤ ਰੱਖ ਰਿਹਾ।
ਮੈਮ, ਇੱਕ ਵੱਡਾ ਡਿਸੀਜਨ ਲਿੱਤਾ ਅਗਨੀਵੀਰਸ ਨੂੰ ਲੈ ਕੇ Punjab ਸਰਕਾਰ ਨੇ ਕਿ ਆਫਟਰ ਰਿਟਾਇਰਮੈਂਟ ਦੋ ਹਜ਼ਾਰ ਸਤਾਈ ਤੱਕ ਉਹਨਾਂ ਨੂੰ ਜੌਬਸ ਜਿਹੜੀ ਹੈ ਉਹ ਪ੍ਰੋਵਾਈਡ ਕੀਤੀ ਜਾਣ। ਕਿਸ ਤਰ੍ਹਾਂ ਤੁਸੀਂ ਵੇਖਦੇ ਹੋ? ਕਿਉਂਕਿ ਆਫਟਰ ਰਿਟਾਇਰਮੈਂਟ ਕਈ ਟਾਈਮ ਤੋਂ ਅਗਨੀਵੀਰਸ ਜਿਹੜੇ ਨੇ ਉਹਨਾਂ ਦੀ ਡਿਮਾਂਡ ਸੀ। ਕਿਸ ਤਰ੍ਹਾਂ ਤੁਸੀਂ ਵੇਖਦੇ ਹੋ? ਕਿਉਂਕਿ Punjab ਸਰਕਾਰ ਦਾ ਇੱਕ ਵੱਡਾ ਡਿਸੀਜਨ ਅਸੀਂ ਕਹਿ ਸਕਦੇ ਹਾਂ। ਕਿਸ ਤਰ੍ਹਾਂ ਦੇ ਜੌਬ ਰਹਿਣ ਵਾਲੇ, ਕਿਸ ਤਰ੍ਹਾਂ ਦੇ ਕ੍ਰਾਈਟੇਰੀਆ ਰਹਿਣ ਵਾਲੇ?
ਇਹਦੇ ਬਾਰੇ ਜਲਦੀ ਜੀ ਅੱਗੇ ਸਰਕਾਰ ਵੱਲੋਂ ਡੀਟੇਲ ਦੇ ਵਿੱਚ ਜਾਣਕਾਰੀ ਦੇ ਦਿੱਤੀ ਜਾਊਗੀ, ਬਟ ਡੈਫੀਨੇਟਲੀ ਉਹਨਾਂ ਨੂੰ ਇੰਨਾ ਥੋੜ੍ਹਾ ਸਮਾਂ ਸੇਵਾਵਾਂ ਨਿਭਾ ਕੇ ਉਹ ਘਰ ਤਾਂ ਨਹੀਂ ਬੈਠਣਗੇ, ਸੋ ਉਹਨਾਂ ਨੂੰ ਜੌਬਸ ਤੇ ਮਿਲਣੀਆਂ ਚਾਹੀਦੀਆਂ ਜੀ।
Thank you, ma'am.
Thank you ਜੀ।